ਦੇਖੋ ਜਿਹੜੇ ਸਾਡੇ ਸਮਾਜਿਕ ਤੌਰ ਤੇ ਨਾਤੇ ਰਿਸ਼ਤੇ ਹੁੰਦੇ ਨੇ ਉਹ ਪਰਪੱਕ ਨੇ ਖਾਸ ਕਰਕੇ ਪੰਜਾਬੀਅਤਾਂ ਦਾ ਜਿਹੜੇ ਵਿਆਹਾਂ ਸ਼ਾਦੀਆਂ ਚ ਦੁੱਖ ਸੁੱਖ ਚ ਅਸੀਂ ਜਾਣਿਆ ਅਸੀਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਜਾਣੇ ਆ ਇਹ ਰਾਜਨੀਤਿਕ ਤੌਰ ਤੇ ਨੂੰ ਲੈਣਾ ਬਹੁਤ ਗਲਤ ਗੱਲ ਆ ਜੇ ਆ ਅਕਾਲੀ ਭਾਜੀਪੀ ਦਾ ਅਲਾਈਂਸ ਹੁੰਦਾ ਇਹ ਚ ਕੋਈ ਅਤਕਤਨੀ ਨਹੀਂ ਹੋਵੇ ਕਿਉਂਕਿ ਪਹਿਲਾਂ ਵੀ 20-25 ਸਾਲ ਇਕੱਠੇ ਰਹੇ ਨੇ ਪਰ ਪੰਜਾਬ ਦੇ ਲੋਕ ਅਕਾਲੀ ਦਲ ਨੂੰ ਵੀ ਦੇਖ ਰਹੇ ਨੇ ਭਾਜੀਪੀ ਨੂੰ ਵੀ ਦੇਖ ਰਹੇ ਨੇ ਭਾਜੀਪੀ ਨੇ ਕਿਸ ਤਰ੍ਹਾਂ ਪੰਜਾਬ ਦਾ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਤੇ ਬੈਠਾ ਰੋਲਿਆ ਤੇ ਅਕਾਲੀ ਦਲ ਨੇ ਉਹੀ ਆਰਚ ਸਪੋਰਟ ਵਾਪਸ ਲਈ ਤੀ ਜੇ ਅੱਜ ਇਕੱਠੇ ਹੁੰਦੇ ਨੇ ਤਾਂ ਪੰਜਾਬ ਦੇ ਲੋਕ ਕਦੇ ਮਾਫ਼ ਨਹੀਂ ਕਰਨਗੇ। ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜਾ ਪ੍ਰਸ਼ਾਸਨਿਕ ਸੁਧਾਰ ਵਿਭਾਗ ਮੰਤਰੀ ਦਿੱਤਾ ਗਿਆ ਸੀ ਉਸ ਨੂੰ ਕਿਹਾ ਜਾ ਰਿਹਾ ਕਿ ਹੁਣ ਖਤਮ ਕਰ ਦਿੱਤਾ ਗਿਆ ਪਰ ਕਿਤੇ ਨਾ ਕਿਤੇ ਹੁਣ ਇਸ ਕਾਰਨ ਨੂੰ ਲੈ ਕੇ ਰੋਲਾ ਪੈ ਰਿਹਾ ਕਿ ਕਹਿੰਦੇ ਉਹ ਵਿਭਾਗਾ ਹੈ ਹੀ ਨਹੀਂ ਸੀ। ਦੇਖੋ ਪੰਜਾਬ ਦੀ ਬਦਕਿਸਮਤੀ ਲਾ ਲਓ। ਪੰਜਾਬ ਦੇ ਲੋਕਾਂ ਨੇ ਜੋ ਬਦਲਾਅ ਦੇਖਿਆ ਸੀ ਉਹਦਾ ਨਤੀਜਾ ਭੁਗਤ ਰਿਹਾ ਉਹਦਾ ਵੀ ਇੱਕ ਇਹੀ ਕਾਰਨ ਹੈ। ਜਿਹੜਾ ਡਿਪਾਰਟਮੈਂਟ ਹੀ ਨਹੀਂ ਹੈਗਾ ਪੰਜਾਬ ਸਰਕਾਰ ਦੇ ਨਾਲ ਪਹਿਲੀਆਂ ਗਵਰਨਮੈਂਟਾਂ ਚ ਸੀ ਨਾ ਅੱਜਾ ਤੇ 20 ਮਹੀਨੇ ਪਹਿਲਾਂ ਉਹਨੂੰ ਕਹਿੰਦੇ ਪ੍ਰਸ਼ਾਸਨਿਕ ਸੁਧਾਰਾਂ ਵਾਲਾ ਮੰਤਰਾਲਾ ਦੇਤਾ ਨਾ ਉਹਦਾ ਕੋਈ ਕਲਰਕ ਨਾ ਪੀਐਨਾ ਸੈਕਟਰੀ ਨਾ ਡਾਇਰੈਕਟਰ ਇਹੀ ਕਾਰਨ ਪਤਾ ਲੱਗਦਾ ਵੀ ਜਿਹੜੀ ਬਦਲਾਅ ਦੇ ਨਾਉ ਤੇ ਸਰਕਾਰ ਬਣੀ ਤੇ ਉਹ ਬੇਸਮਝ ਲੋਕਾਂ ਦੀ ਬਣੀ ਆ ਉਹ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ ਜਜਵਾਤੀ ਤੌਰ ਤੇ ਗੁੰਮਰਾਹ ਕੀਤਾ ਉਹਨਾਂ ਨੂੰ ਹੀ ਭਾਵਨਾਵਾਂ ਨਾ ਖੇਟਿਆ ਲੋਕ ਭਾਵਨਾਵਾਂ 'ਚ ਬਹਿ ਕੇ ਉਹਨਾਂ ਦੇ 92 ਉਸ ਵੇਲੇ ਜਿਤਾਤੇ ਪਰ ਅੱਜ 92 ਦੇ ਵਿੱਚੋਂ 2 ਬੰਨੇ ਕਿੱਟਣੇ ਆਉਣ ਵਾਲੇ ਤੋਂ ਵਿੱਚ ਇਸ ਕਰਕੇ ਜਿਹੜੇ ਢਾਲੀਵਾਲ ਸਾਹਿਬ ਦੇ ਮਹਿਕਮੇ ਦੀ ਗੱਲ ਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ ਨੇ ਨਾ ਸਮਝ ਲੋਕਾਂ ਨੇ ਪੰਜਾਬ ਦਾ ਸੱਤਿਆਨਾਸ਼ ਕਰਤਾ ਲੱਗਦਾ ਕਿ ਵੱਡੀ ਅੰਗਰੇਜ਼ੀ ਜਿਹੜੀ ਸਾਹਮਣੇ ਆਈ ਹੈ ਕਦਨਾਂ ਕਿਤੇ ਦੇਖੋ ਇਹ ਤਾਂ ਇੱਕ ਅੰਗਰੇਜ਼ੀ ਸਾਹਮਣੇ ਇਹ ਬਹੁਤ ਅੰਗਰੇਜ਼ੀਆਂ ਸਾਹਮਣੇ ਆਉਣਗੀਆਂ ਜਿਹੜੀਆਂ ਪੰਜਾਬ ਦੇ ਲੋਕ ਭੁਗਤਣਗੇ ਵੀ ਤੇ ਪੰਜਾਬ ਵੀ ਭੁਗਤਣਾ 2027 ਦੀ ਗੱਲ ਚੋਣਾਂ ਦੀ ਹੋ ਰਹੀ ਹੈ ਲਗਾਤਾਰ ਚੋਣ ਪ੍ਰਚਾਰ ਵੀ ਚੱਲ ਰਿਹਾ ਹੈ ਸੋ ਰਾਜਾ ਵੜਿੰਗ ਕਹਿੰ ਰਹੇ ਨੇ ਕਿ ਜਿਹੜੇ ਯੂਥ ਨੂੰ ਵੱਧ ਤੋਂ ਵੱਧ ਤਰਜੀਹ ਦਿੱਤੀ ਜਾਊਗੀ ਸੋ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਕਾਂਗਰਸ ਪਾਰਟੀ ਹਮੇਸ਼ਾ ਨੌਜਵਾਨਾਂ ਨੂੰ ਅੱਗੇ ਲੈ ਕੇ ਚੱਲਦੀ ਆ ਨੌਜਵਾਨਾਂ ਨੂੰ ਟਿਕਟਾਂ ਵੀ ਦਿੰਦੀ ਆ ਤੇ ਐਮਪੀ ਐਮਐਲਏ ਵੀ ਬਣਾਉਂਦੀ ਆ ਜੇ ਮੈਂ ਖਾਸ ਕਰਕੇ ਆਪਣੀ ਗੱਲ ਕਰਾਂ ਮੈਨੂੰ ਵੀ 2012 ਚ ਨੌਜਵਾਨਾਂ ਦੇ ਤੌਰ ਤੇ ਯੂਥ ਦੇ ਤੌਰ ਤੇ ਟਿਕਟ ਮਿਲੀ ਸੀ ਤੇ ਅੱਜ ਤੁਹਾਡੇ ਸਾਹਮਣੇ ਆ ਵੀ ਯੂਥ ਦੇ ਬਹੁਤ ਸਾਰੇ ਪ੍ਰਮੋਟ ਹੋਏ ਨੇਤਾ ਸਾਡੇ ਚਾਹ ਰਾਜਾ ਵੜਿੰਗ ਉਹਨਾਂ ਚ ਲਾਲੋ ਡੈਨੀ ਲਾਲੋ ਰਵਨੀਤ ਸਿੰਘ ਬਿੱਟੂ ਵੀ ਪੰਜਾਬ ਯੂਥ ਕਾਂਗਰਸ ਤੋਂ ਅੱਗੇ ਆਏ ਸੀ ਬਹੁਤ ਸਾਰੇ ਅਹਿਜੇ ਨੇਤਾ ਨੇ ਜਿਹੜੇ ਵਿਜੇਂਦਰ ਸਿੰਘਲਾ ਜੀ ਸਾਡੇ ਮਨਿਸਟਰ ਰਹੇ ਯੂਥ ਕੌਂਡ ਦੇ ਮਾਧਿਅਮ ਤੋਂ ਅੱਗੇ ਆਏ ਇਹ ਕੋਈ ਅਤਕਤ ਨਹੀਂ ਨੌਜਵਾਨ ਜਿਹੜਾ ਜਿਸ ਇਲਾਕੇ ਚ ਕੰਮ ਕਰਦਾ ਉਹਨੂੰ ਤਰਜੀਹ ਦਿੱਤੀ ਜਾਊ ਟਿਕਟਾਂ ਚ ਵੀ ਤਰਜੀਹ ਦਿੱਤੀ ਜਾਊ ਪਾਰਟੀ ਤੇ ਰਾਹੁਲ ਗਾਂਧੀ ਜੀ ਦੀ ਵੀ ਇਹ ਸੋਚ ਆ ਵੀ ਨੌਜਵਾਨ ਦੇਸ਼ ਦਾ ਫਿਊਚਰ ਨੇ ਭਵਿੱਖ ਨੇ ਉਹਨਾਂ ਨੂੰ ਅੱਗੇ ਲੈ ਕੇ ਆਉਂਦਾ ਜੀ ਸਰ ਜਿਹੜੇ ਬਜ਼ੁਰਗ ਨੇ ਕਿਹਾ ਜਾ ਸਕਦਾ ਜਿਹੜੇ ਯਾਦਾ عمر ਦੇ ਹੋ ਗਏ ਨੇ ਸੀਨੀਅਰ ਲੀਡਰ ਕੰਮ ਹੋ ਰਿਹਾ ਹੈ सुरेंद्र डावर ਹੈ ਮਲਕੀਤ ਦਾਖਾ ਬਹੁਤ سارے ਲੀਡਰ ਨੇ ਸਰ ਪਰ ਕੀ ਲੱਗਦਾ ਵੀ ਉਹਨਾਂ ਦਾ ਜਿੱਦਾਂ ਹੋਲਡ ਤਾਂ ਹੁੰਦਾ ਹੀ ਆ ਆਪਣੇ ਆਪਣੀ ਕੰਫੀਡੈਂਸੀ ਦੇ ਵੀ 30-40000 ਰੁਪਏ 1000 ਵੋਟਰ ਦਾ ਸੋ ਕਿਸ ਤਰ੍ਹਾਂ ਦੇ ਦੇ ਤੇ ਕੋਈ ਜਿਹੜੇ ਸਾਡੇ ਸੀਨੀਅਰ ਲੋਕ ਨੇ ਉਹਨਾਂ ਦਾ ਇੱਕ ਰਤਵਾ ਪਾਰਟੀ ਅੰਦਰ ਵੀ ਸਮਾਜ ਅੰਦਰ ਵੀ ਜਿਹੜੇ ਲੋਕ ਫਿਜ਼ੀਕਲੀ ਫਿੱਟ ਨੇ ਉਹਨਾਂ ਨੂੰ ਪਾਰਟੀ ਅੱਗੇ ਲੈ ਕੇ ਆਵੇ ਕੋਈ ਇਹ ਗੱਲ ਨਹੀਂ ਇਹਦਾ ਕੋਈ ਫੈਕਟਰ ਨਹੀਂ ਉਹਦੇ ਤੇ ਹੁੰਦਾ ਪਰ ਜਿਹੜੇ ਫਿਜ਼ੀਕਲ ਨਾ ਫਿੱਟ ਹੋਣ ਪਰ ਉਹਨਾਂ ਨੂੰ ਵੀ ਦੇਖ ਲੈਣਾ ਚਾਹੀਦਾ ਵੀ ਆਪਣੇ ਜਿਹੜੇ ਸਕੇ ਸੰਬੰਧੀ ਨੇ ਜਾਂ ਜਿਹੜੇ ਉਹਨਾਂ ਦੇ ਸਾਹਮਣੇ ਨੌਜਵਾਨ ਕੰਮ ਕਰਦੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਵੇ ਤੇ ਸਾਡੇ ਜਿੰਨੇ ਵੀ ਲੀਡਰ ਨੇ ਬਹੁਤ ਸਤਿਕਾਰਯੋਗ ਨੇ ਚਾਹੇ ਸੀਨੀਅਰ ਨੇ ਚਾਹੇ ਬਜ਼ੁਰਗ ਸਰ ਲੱਗਦਾ ਕਿਤੇ ਨਾ ਕਿਤੇ ਨਰਾਸ਼ਾ ਹੋ ਸਕਦੀ ਹੈ ਅਗਰ ਜਿਵੇਂ ਟਿਕਟਾਂ ਕੱਟੀਆਂ ਜਾਂਦੀਆਂ ਨੇ ਜਾਂ ਕੋਈ ਦੇਖੋ ਇਹ ਸਮੇ ਤੋਂ ਪਹਿਲਾਂ ਦੀ ਗੱਲ ਆ ਜੇ 2 ਸਾਲ ਪਹਿਨੇ ਇਲੈਕਸ਼ਨ ਦੇ ਵਿੱਚ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ ਸਮੇ ਤੋਂ ਪਹਿਲਾਂ ਟਿਕਟ ਮਿਲਣੀ ਟਿਕਟ ਕੱਟਣੀ ਇਹ ਬਹੁਤ ਜਿਹੜੀਆਂ ਗੱਲਾਂ ਨੇ ਬਹੁਤ ਜਲਦ ਆਏ ਜਲਦ ਆ ਜੀ ਸਰ ਇੱਕ ਸ਼ਰਮਣੀ ਅਕਾਲੀ ਦਲ ਤੇ ਆਪ ਭਾਜਪਾ ਨੇ ਗੜਜੋੜ ਦੀ ਆ ਜਿਹੜੀ ਕਿੱਸ ਰਹੀਆਂ ਨੇ ਫਿਰ ਤੋਂ ਲੱਗੀਆਂ ਨੇ ਸੁਖਵੀਰ ਬਾਦਲ ਦੀ ਕੁੜੀ ਦਾ ਵਿਆਹ ਸੀ ਉੱਥੇ ਕਾਫੀ ਇਕੱਠੇ ਵੀ ਹੋਏ ਜ ਬੱਸ ਤਾਂ ਸੱਸਾ ਨਾ ਮੈਂ ਇਹਨਾਂ ਦਾ ਆਵੇ ਰੀਆ ਜੀ ਹਾਂਜੀ ਸਰ ਸਰ ਇੱਕ ਪ੍ਰਸ਼ਾਸਨਿਕ ਸੁਧਾਰ ਵਿਭਾਗ ਹੈਗਾ ਤੋਂ 20 ਮਹੀਨੇ ਪਹਿਲਾਂ ਮੰਤਰੀ ਬਣਾ ਕੇ ਰੱਖਿਆ ਹੁਣ ਕਹਿੰਦੇ ਜੀ ਵਿਭਾਗ ਖਤਮ ਕਰਤਾ ਨਾ ਕਿੰਨੇ ਕੋਈ ਉਹਦਾ ਕੋਈ ਪੀਐਸਸੀ ਨਾ ਕੋਈ ਕੋਸਤੀ ਕਿਦਾ ਦੇਖਦੇ ਹੋ ਸਰ ਸਰਕਾਰ ਦੇ ਮੈਂ ਤਾਂ ਇਸੇ ਗੱਲ ਤੇ ਤੁਹਾਡੇ ਕੋਲ ਪੁੱਛਦਾ ਵੀ ਜਿਹੜੀ ਸਰਕਾਰ ਇਹ ਚੱਲ ਰਹੀ ਹੈ ਉਹ ਲੋਕਾਂ ਦਾ ਕੀ ਕਰੇਗੀ ਤੁਸੀਂ ਦੇਖੋ ਇੱਕ ਮੰਤਰੀ ਨੂੰ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਵਿਭਾਗ ਦਿੱਤਾ ਕਿ ਇਹ ਐਡਮਿਨਿਸਟ੍ਰੇਟਿਵ ਰਿਫਾਰਮਸ ਦਾ ਬੈਕ ਮਹਾ ਹੈਗਾ ਔਰ ਉਹਨੂੰ 20 ਮਹੀਨੇ ਹੀ ਨਹੀਂ ਪਤਾ ਹੈਗਾ ਵੀ ਉਹ ਮਹਿਕਮਾ ਚੱਲ ਰਿਹਾ ਹੈ ਕੋਈ ਉਹਦਾ ਕੋਈ ਅੱਗਾ ਪਿੱਛਾ ਕੋਈ ਚੀਜ਼ ਹੈ ਕਿ ਨਹੀਂ ਹੈ ਥਿਸ ਇਜ਼ ਟੋਟਲ ਇਗਨੋਰੈਂਸ ਆਫ ਦੀ ਗਵਰਨਮੈਂਟ ਐਂਡ ਇਨਕਸਪੀਰੀਅੰਸ ਕਿ ਲੋਕਾਂ ਦਾ ਉਹਦੇ ਵਿੱਚ ਨੁਕਸਾਨ ਜਾਂ ਜਿਹੜੀ ਉਹਦੇ ਵਿੱਚ ਰਿਫਾਰਮਸ ਹੋਣੇ ਸੀਗੇ ਜਾਂ ਕੋਈ ਗੱਲਬਾਤ ਜਿਹੜੀ ਕੋਈ ਇਸ ਤਰ੍ਹਾਂ ਦੀ ਡਿਪਾਰਟਮੈਂਟ ਦੀ ਸਟੈਬਲਿਸ਼ਮੈਂਟ ਸੀਗੀ ਉਹਦਾ ਕੀ ਕੌਣ ਜ਼ਿੰਮੇਵਾਰ ਹੈ ਦੇ ਮਸਟ ਬੀ ਅਕਾਊਂਟ ਫਾਰ ਥੈਟ ਨਾ ਸੋ ਇਸ ਕਰਕੇ ਮੈਂ ਸੋਚਦਾ ਕਿ ਦਿਸ ਗਵਰਨਮੈਂਟ ਇਸ ਟੋਟਲੀ ਅਗਨੋਰੈਂਟ ਇਹਨਾਂ ਨੂੰ ਪੰਜਾਬ ਦੀ ਜਨਤਾ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੇ ਭਾਈਚਾਰੇ ਦੇ ਨਾਲ ਕੁਝ ਨਹੀਂ ਹੈ ਕੋਈ ਇਹਨਾਂ ਦਾ ਲਗਾਅ ਨਹੀਂ ਹੈ ਕੋਈ ਕਨਸਰਨ ਨਹੀਂ ਹੈ ਤੁਸੀਂ ਦੇਖੋ ਦਿੱਲੀ ਦੇ ਵਿੱਚ ਕੀ ਹੋਇਆ ਦਿੱਲੀ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਦਿੱਲੀ ਦੇ ਲੋਕਾਂ ਨੇ 12 ਸਾਲ ਬਾਅਦ ਇਹਨਾਂ ਨੂੰ ਬੁਰੇ ਤਰੀਕੇ ਨਾਲ ਨਕਾਰਿਆ ਹੈ ਔਰ ਸਾਫ਼ ਤੌਰ ਤੇ ਇਹ ਕਹਿ ਕੇ ਨਕਾਰਿਆ ਹੈਗਾ ਕਿ ਦੇ ਵਰ ਡੂਇੰਗ ਨਥਿੰਗ ਅਦਰ ਦੈਨ ਮੇਕਿੰਗ ਫਾਲਸ ਪ੍ਰੋਮਿਸਸ ਸੋ ਅੱਜ ਪੰਜਾਬ ਦੇ ਲੋਕ ਜਿਹੜੇ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ ਤਿੰਨ ਸਾਲਾਂ ਬਾਅਦ ਤਾਂ ਹੁਣ ਹਕੀਕਤ ਸਾਹਮਣੇ ਆਈ ਗਈ ਹੈ ਅੱਜ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਕੇਜਰੀਵਾਲ ਐਂਡ ਕੰਪਨੀ ਜਿਹੜੀ ਹੈ ਇਹ ਗੱਲਾਂ ਦਾ ਖੱਟਿਆ ਖਾ ਰਹੀ ਹੈ ਹੋਰ ਤਾਂ ਪੱਲੇ ਕੁਝ ਹੈ ਨਹੀਂ ਔਰ ਦੇਖੋ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਇਸ ਵੇਲੇ ਬੜੀ ਮੁਸ਼ਕਲ ਘੜੀ ਚੋਂ ਲੰਘ ਰਿਹਾ ਹੈ ਅਸੀਂ ਉਸ ਪੰਜਾਬ ਜਿਹੜਾ ਹੈ ਪਹਿਲੇ ਨੰਬਰ ਤੇ ਸੀ ਅੱਜ ਕਿੰਨੇ ਮਿਰਖ ਸਾਰੂ 19ਵੇਂ ਨੰਬਰ ਤੇ ਆ ਗਿਆ ਹੈ ਤੁਹਾਨੂੰ ਜਾਦਾ ਪਤਾ ਹੈ 19ਵੇਂ ਨੰਬਰ ਤੇ ਪੰਜਾਬ ਉਹ ਆ ਗਿਆ ਜਿਹੜਾ ਇੱਕ ਪੰਜਾਬ ਲੋਕਾਂ ਦਾ ਬਾਕੀ ਦੇ ਮੁਲਕ ਨੂੰ 65% ਅਨਾਜ ਪੈਦਾ ਕਰਕੇ ਦਿੰਦਾ ਸੀ ਅੱਜ ਅਸੀਂ ਆਪਣੀਆਂ ਜਿਹੜੀਆਂ ਪ੍ਰਾਪਤੀਆਂ ਨਹੀਂ ਮੈਂ ਕਹਾਂਗੇ ਇਸ ਗਵਰਨਮੈਂਟ ਦੀਆਂ ਤਾਂ ਜਿਹੜੀਆਂ ਨੇ ਕੋਈ ਪ੍ਰਾਪਤੀ ਹੈ ਹੀ ਨਹੀਂ ਜਿੱਥੇ ਅਸੀਂ 3 ਸਾਲ ਲੋਕਾਂ ਦਾ ਉਹਨਾਂ ਨੇ ਸਾਨੂੰ ਮੈਂਡੇਟ ਦਿੱਤਾ ਇਨਾਂ ਨੂੰ ਆਮ ਆਦਮੀ ਪਾਰਟੀ ਨੂੰ ਉਹ ਇਹਨਾਂ ਨੇ ਮੈਂ ਟੋਟਲੀ ਜਿਹੜਾ ਹੈਗਾ ਬਿਰਤ ਜਿਹੜਾ ਗਿਆ ਹੈਗਾ ਟਾਈਮ ਬੇਸਡ ਹੈ ਲੋਕਾਂ ਦਾ ਸੋ ਉਹਦੇ ਵਿੱਚ ਬਹੁਤ ਇੱਕ ਭਾਰੀ ਨੁਕਸਾਨ ਹੋਇਆ ਪੰਜਾਬ ਦਾ ਮੈਂ ਲੋਕ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਉਣ ਵਾਲੇ ਸਮੇਂ ਤੋਂ ਸਿੱਖਿਆ ਲੈਣ ਔਰ ਇਹ ਸਮਝਣ ਕਿ ਸਾਨੂੰ ਕੇਜਰੀਵਾਲ ਨੇ ਕੁਝ ਨਹੀਂ ਦੇਣਾ ਨਾ ਹੀ ਉਹਨੇ ਕੁਝ ਕਰਨਾ ਔਰ ਹਮੇਸ਼ਾ ਜਿਹੜਾ ਮੋਦੀ ਸਾਹਿਬ ਦਾ ਡਬਲ ਇੰਜਨ ਸਰਕਾਰ ਦਾ ਜਿਹੜਾ ਫਾਰਮੂਲਾ ਹੈ ਉਹ ਮਾਡਲ ਜਿਹੜਾ ਹੈਗਾ ਉਹ ਕਾਮਯਾਬ ਹੈ ਔਰ ਉਹਨਾਂ ਦੀ ਮੋਦੀ ਸਾਹਿਬ ਦੀ ਗਾਰੰਟੀ ਕਾਮਯਾਬ ਹੈ ਤੇ ਮੋਦੀ ਸਾਹਿਬ ਦੀ ਗਾਰੰਟੀ ਤੇ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈਏ ਤੇ ਪੰਜਾਬ ਦੇ ਜਿਹੜਾ 19ਵੇਂ ਨੰਬਰ ਤੇ ਇਹਨੂੰ ਦੁਬਾਰਾ ਫਿਰ ਪਹਿਲੇ ਨੰਬਰ ਤੇ ਲੈ ਆਈਏ ਜੀ ਰਾਣਾ ਜੀ ਪਰ ਆ ਲਗਾਤਾਰ ਕਿਆਸ ਰਹੀਆਂ ਵੀ ਚੱਲ ਰਹੀਆਂ ਨੇ ਕਿ ਅਕਾਲੀ ਦਲ ਦੇ ਨਾਲ ਮੋਰਚਾ ਬਣ ਜੋੜ ਕਿਉਂਕਿ ਵਿਆਹ ਹੋਇਆ ਤੇ ਸੁਖਬੀਤ ਬਾਲਣ ਦੀ ਕੁੜੀ ਦਾ ਉੱਥੇ ਵੀ ਚੱਪੀਆਂ ਪਈਆਂ ਨੇ ਸੋ ਵਿਰੋਧੀ ਵੀ ਕਹ ਰਹੇ ਨੇ ਕਿ ਗੱਲਬਾਤ ਹੋ ਸਕਦੀ ਹੈ ਕਿ ਤੱਕ ਦੇਖੋ ਵਿਆਹਾਂ ਸ਼ਾਦੀਆਂ ਤੇ ਇੱਕ ਤੱਲੁਕਾਤ ਹੁੰਦਾ ਹੈ ਸੋਸ਼ਲ ਜਿਹੜਾ ਫਾਈਬਰ ਹੈ ਉਹ ਨੈਟਵਰਕਿੰਗ ਹਮੇਸ਼ਾ ਚੱਲਦੀ ਹੈ ਸੋ ਜਿਹੜਾ ਉਥੇ ਮਿਲਣਾ ਜਾਂ ਕੋਈ ਗੱਲ ਉਹਦੇ ਨਾਲ ਕੋਈ ਪੋਲਿਟਿਕਲੀ ਕੋਈ ਗੱਲ ਨਹੀਂ ਅਟੈਚ ਕੀਤੀ ਜਾ ਸਕਦੀ ਲੇਕਿਨ ਹਾਂ ਸਿਆਸਤ ਦੇ ਵਿੱਚ ਮੌਕੇ ਦੇਖੇ ਜਾਂਦੇ ਨੇ ਹਾਲਾਤ ਦੇਖੇ ਜਾਂਦੇ ਨੇ ਸਿਚੁਏਸ਼ਨ ਦੇਖੀ ਜਾਂਦੀ ਏ ਪੰਜਾਬ ਨੂੰ ਅਸੀਂ ਉੱਪਰ ਲੈ ਕੇ ਆਉਣਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ ਪਹਿਲਾਂ ਸਮਝੌਤਾ ਇਹਨੇ ਸਾਲ ਰਿਹਾ ਹੈਗਾ ਡਿਫਰੈਂਸ ਆਫ opinion ਜਿਹੜੇ ਨੇ ਉਹ ਪੈਦਾ ਹੋਏ ਨੇ ਉਹ ਦੇਖਾਂਗੇ ਵੀ ਜੇ ਸਾਡੇ ਡਿਫਰੈਂਸ ਆਫ opinion ਨਹੀਂ ਹੈਗੀ ਜੇ ਕਾਮਨ ਪਲੈਟਫਾਰਮ ਕੋਈ ਗੱਲ ਬਾਤ ਹੋਏਗੀ ਕਿਸੇ ਟਾਈਮ ਗੱਲ ਹੋ ਵੀ ਸਕਦੀ ਹੈ ਤੇ ਨਹੀਂ ਵੀ ਹੋ ਸਕਦੀ ਸੋ ਇਸ ਕਰਕੇ ਉਹ ਜਿਹੜਾ ਜਦੋਂ ਵੀ ਕ੍ਰੋਸ ది ਬ੍ਰਿਜ ਵੈਨ ਵੀ ਰੀਚ देयर ਜੀ ਸੋ ਜਦੋਂ ਮੌਕਾ ਆਏਗਾ ਉਦੋਂ ਦੇਖਾਂਗੇ ਵੀ ਕੀ ਸਿਚੁਏਸ਼ਨ ਹੈ ਲੇਕਿਨ ਭਾਰਤੀ ਜਨਤਾ ਪਾਰਟੀ ਦਾ ਇਹ ਅੱਜ ਆਪਣਾ ਇੱਕ ਆਪਣਾ ਵਿਕਾਰ ਹੈ ਉਹਨਾਂ ਨੇ ਇੱਕ ਆਪਣੀ ਸਟੈਂਡਿੰਗ ਕ੍ਰੀਏਟ ਕਰ ਦਿੱਤੀ ਹੈਗੀ ਸਾਡਾ ਇੱਕ ਆਪਣਾ ਬੜਾ ਪੋਜ਼ਿਟਿਵ ਔਰ ਐਨਹੈਂਸਿੰਗ ਔਰ ਅੱਗੇ ਵਾਧੂ ਵਦਨ ਵਾਲਾ ਜਿਹੜਾ ਹੈ ਕਾਰਡਰ ਜਿਹੜਾ ਹੈ ਉਹ ਪੂਰੇ ਤਰੀਕੇ ਨਾਲ ਤਿਆਰ ਹੋ ਗਿਆ ਅਸੀਂ ਅੱਜ ਇਸ ਵਜੂਦ ਚਾਂਸੇ ਅਸੀਂ ਆਪਣਾ ਇਲੈਕਸ਼ਨ ਆਪ ਲੜ ਸਕਦੇ ਆ ਗੜਾ ਸਾਹਿਬ ਇੱਕ ਤੁਸੀਂ ਲੰਮਾ ਸਮਾਂ ਕਾਂਗਰਸ 'ਚ ਰਹੇ ਹੋ ਹਾਲਾਂਕਿ ਯੂਥ ਨੂੰ ਵਰਤਿਆ ਤਾਂ ਜ਼ਰੂਰ ਜਾਂਦਾ ਹੈ VOTING ਦੇ ਲਈ ਚੋਣਾਂ ਦੇ ਸਮੇਂ ਰਾਜਾਵੜਿੰਗ ਨੇ ਬਿਆਨ ਦਿੱਤਾ ਫਿਰ ਆਪਾਂ 60 ਤੋਂ 70% 2023 ਦੇ ਵਿੱਚ ਯੂਥ ਨੂੰ ਟਿਕਟਾਂ ਦਵਾਂਗੇ ਸੀਟਾਂ ਦਵਾਂਗੇ ਸੋ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਕਾਂਗਰਸ 'ਚ ਲੰਮਾ ਸਮਾਂ ਰਹੇ ਦੇਖੋ ਜਿਹੜੀਆਂ ਕਾਂਗਰਸ ਦੀਆਂ ਗੱਲਾਂ ਨੇ ਉਹ ਗੱਲਾਂ ਜਿਹੜੀਆਂ ਨੇ ਮੈਂ ਬੜੀਆਂ ਸੁਣ ਚੁੱਕਿਆ ਉdio do 60 70% ਦਾ ਮੌਕਾ ਆਏਗਾ ਨਾ ਆਪਾਂ ਫਿਰ ਉਸ ਵੇਲੇ ਤੁਸੀਂ ਵੀ ਇੱਥੇ ਮੈਂ ਵੀ ਇੱਥੇ ਆਪਾਂ ਗੱਲ ਕਰਾਂਗੇ ਇਹ ਜੇ 30% ਵੀ ਦੇ ਦਨ ਯੂਥ ਨੂੰ ਤਾਂ ਮੈਂ ਸਮਝਾਂਗਾ ਵੀ ਬਹੁਤ ਵੱਡੀ ਗੱਲ ਏ 60 70% ਤਾਂ ਇੱਕ ਪਾਸੇ ਰਹੀ ਸੋ ਇਸ ਕਰਕੇ ਮੈਂ ਇਹਨਾਂ ਦੀਆਂ ਗੱਲਾਂ ਤੇ ਨਹੀਂ ਜਾਂਦਾ ਆਈ ਬਲੀਵ ਇਨ ਇੰਪਲੀਮੈਂਟੇਸ਼ਨ ਐਂਡ ਐਨੈਕਸ਼ਨ ਐਂਡ ਪਰਫਾਰਮੈਂਸ ਸਰ ਕਸਾਨਾ ਦੀ ਜਿਹੜੀ ਮੀਟਿੰਗ ਆ ਫਿਕਸ ਹੋਈ ਆ ਲੱਗਦਾ ਕਿ ਉਸ ਦੇ ਵਿੱਚ ਨਤੀਜੇ ਜਿਹੜੇ ਨੇ ਪਹੁੰਚ ਦੇ ਦੇਖੋ ਸੈਂਟਰਲ ਗਵਰਨਮੈਂਟ ਪ੍ਰਧਾਨ ਮੰਤਰੀ ਜੀ ਔਰ ਸਾਡਾ ਸਾਰਾ ਜਿਹੜਾ ਸੈਂਟਰਲ ਗਵਰਨਮੈਂਟ ਏ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਨਾਲ ਜਿਹੜੀ ਹੈ ਉਹ ਇੱਕ ਦਫਾ ਹੀ ਬੈਠ ਕੇ ਟੇਬਲ ਤੇ ਗੱਲ ਨਿਪਟਾਈ ਜਾਵੇ। ਲੇਕਿਨ ਦੋਨੋਂ ਤਰ੍ਹਾਂ ਜਿਹੜੀਆਂ ਨੇ ਜਦ ਤੱਕ ਟੇਬਲ ਤੇ ਨਹੀਂ ਬੈਠਣਗੀਆਂ ਹੁਣ ਕਿਸਾਨਾਂ ਨੂੰ ਪ੍ਰੋਟੈਸਟ ਦਾ ਜਿਹੜਾ ਸਿਚੁਏਸ਼ਨ ਹੈ ਉਹ ਸਮਝ ਰਹੇ ਨੇ। ਉਹ ਪ੍ਰੋਟੈਸਟ ਛੱਡ ਕੇ ਟੇਬਲ ਤੇ ਬੈਠ ਕੇ ਗੱਲਬਾਤ ਹੋਏਗੀ ਔਰ ਉਹਦੇ ਚ ਜੋ ਮੁਲਕ ਦੇ ਵਾਸਤੇ ਸਹੀ ਹੋਏਗਾ। ਉਹਨਾਂ ਦੇ ਸਾਹਮਣੇ ਸਾਡੇ ਪਲਾਨਸ ਤਿਆਰ ਹੈਗੇ ਨੇ ਭਾਰਤੀ ਜਨਤਾ ਪਾਰਟੀ ਦੇ ਅਸੀਂ ਰੱਖਾਂਗੇ। ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ ਕਹਿੰਦੇ ਦਿੱਲੀ ਨੂੰ ਦਿੱਲੀ ਜਾਵਾਂਗੇ 25 ਨੂੰ ਜੇਕਰ ਨਹੀਂ ਹੁੰਦੇ ਦੇਖੋ ਦਿੱਲੀ ਜਾਣ ਨੂੰ ਕੋਈ ਲੋਕ ਥੋੜੇ ਹੈਗੇ ਉਹਨਾਂ ਦਾ ਕੈਪੀਟਲ ਹੈ ਉਹ ਭਾਰਤ ਵਾਸੀ ਨੇ ਕੋਈ ਥੰਦੇ ਸਿਟੀਜ਼ਨ ਨੇ ਜਦੋਂ ਮਰਜੀ ਦਿੱਲੀ ਜਾਣ ਲੇਕਿਨ ਹੰਗਾਮੇ ਵਾਸਤੇ ਦਿੱਲੀ ਜਾਣ ਦੀ ਕੋਈ ਲੋਟ ਨਹੀਂ ਗਈ ਗੱਲਬਾਤ ਕਰਨ ਵਾਸਤੇ ਦਿੱਲੀ ਜ਼ਰੂਰ ਜਾਣਾ ਠੀਕ ਬਾਈਕਿਓ ਥੈਂਕ ਯੂ ਸਰ ਇੱਕ ਲਗਾਤਾਰ ਕੁਲਦੀਪ ਸਿੰਘ ਢਾਲੀਵਾਲ ਜੋ ਕਿ 20 ਮਹੀਨਿਆਂ ਤੋਂ ਪ੍ਰਸ਼ਾਸਨਿਕ ਤੂ ਦਾ ਰਮੈਘਮੇ ਦੇ ਮੰਤਰੀ ਰਹੇ ਹੁਣ ਮਹਿਕਮਾ ਬੰਦ ਕਰ ਦਿੱਤਾ ਪਤਾ ਲੱਗਿਆ ਵੀ ਮਹਿਕਮਾ ਘਰੇ ਚੱਲ ਨਹੀਂ ਰਿਹਾ ਸੀ ਪਿਛਲੇ 3 ਸਾਲ ਤੋਂ ਇਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਹਸੋ ਹੀਣਾ ਜਿਹੜਾ ਇੱਕ ਵਾਕਿਆ ਜਿਹੜਾ ਦੇਖੋ ਇਹ ਰਿਫਾਰਮਸ ਦਾ ਮਹਿਕਮਾ ਪਹਿਲਾਂ ਸਰਕਾਰ ਚ ਐਗਜ਼ਿਸਟ ਨਹੀਂ ਸੀ ਕਰਦਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਰਸੁਖਵੀਰ ਸਿੰਘ ਬਾਦਲ ਨੇ ਇੱਕ ਰਿਫਾਰਮਸ ਕਮਿਸ਼ਨ ਬਣਾਇਆ ਸੀ ਜਿਹਦੇ ਚੇਅਰਮੈਨ ਡਾਕਟਰ ਪ੍ਰਮੋਦ ਬਣਾਏ ਸੀ ਤੇ ਉਸ ਤੋਂ ਬਾਅਦ ਉਸ ਕਮਿਸ਼ਨ ਨੇ ਜੋ ਵੀ ਰਿਫਾਰਮਸ ਹੀ ਗੇ ਬਾਗਰਵਾਰ ਸੁਜੈਸਟ ਕੀਤੇ ਉਹ ਕਮਿਸ਼ਨ ਮਹਿਕਮਾ ਇਨਫੈਕਟਿਵ ਹੋ ਗਿਆ ਕਾਂਗਰਸ ਵੇਲੇ ਤੇ ਆਪ ਦੀ ਸਰਕਾਰ ਬਣਨ ਤੋਂ ਪਹਿਲਾਂ ਤਾਂ ਉੱਥੇ ਕੋਈ ਹੈ ਹੀ ਨਹੀਂ ਇਸ ਚੀਜ਼ ਦੀ ਨਾ ਦੇਖੋ ਇਸ ਗੱਲ 'ਚ ਕੁਲਦੀਪ ਸਿੰਘ ਵਿਚਾਰੇ ਦਾ ਤਾਂ ਕਸੂਰ ਕੀ ਆ ਉਹਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਮੈਂ ਮੰਤਰੀ ਬਣ ਗਿਆ ਤੇ ਮੰਤਰੀ ਵੀ ਕਹਾ ਦਾ ਬਣ ਗਿਆ ਜਿਹੜੇ ਅਫਸਰਾਂ ਨੇ ਉਹਨੂੰ ਜਦੋਂ ਨੋਟੀਫਿਕੇਸ਼ਨ ਹੋਇਆ گورنر ਵੱਲੋਂ ਵਿਭਾਗ ਐਲੋਟ ਕਰਦਾ ਉਹਨਾਂ ਨੂੰ ਵੀ ਦੱਸਣਾ ਚਾਹੀਦਾ ਸੀ ਕਿ ਜਿਹੜਾ ਵਿਭਾਗ ਇਹਨਾਂ ਨੂੰ ਦੇ ਰਹੇ ਤਾਂ ਵਿਭਾਗ ਤਾਂ ਨਾਨ ਐਗਜ਼ਿਸਟੈਂਟ ਹੈ ਹੁਣ ਦੇਖੋ ਕਿ ਇਤੂ ਚਿੰਤਾਜਨਕ ਹਾਲ ਕੀ ਹੋ ਸਕਦੀ ਹੈ ਕਿ ਸਰਕਾਰ ਨੂੰ ਹੀ ਨਹੀਂ ਪਤਾ ਕਿ ਸਰਕਾਰ 'ਚ ਵਿਭਾਗ ਹੈ ਨਹੀਂ ਤੇ ਸਰਕਾਰ ਚੱਲ ਰਹੀ ਹੈ ਫੇਰ ਵੀ ਸੋ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈਗਾ ਕਸੀਤਾ ਇਸੇ ਗੱਲ ਕਰਕੇ ਕਹਿ ਰਹੇ ਆ ਕਿ ਅੱਜ ਜੋ ਪੰਜਾਬ ਵਿੱਚ ਹਾਲਾਤ ਨੇ ਉਹ ਚਿੰਤਾਜਨਕ ਨੇ ਤੇ ਲੋਕਾਂ ਦਾ ਜਿਹੜਾ ਫੈਸਲਾ ਲਿਆ ਹੋਇਆ ਉਹ ਸਿਰ ਮੱਥੇ ਪਰ ਜੋ ਪੰਜਾਬ ਦਾ ਉਜਾੜਾ ਹੋ ਰਿਹਾ ਪੰਜਾਬ ਦੀ ਤਬਾਹੀ ਹੋ ਰਹੀ ਹੈ ਉਹ ਸ਼ਾਇਦ ਨਾ ਪੂਰੇ ਹੋਣ ਵਾਲੇ ਕਾਟੇ 'ਚ ਪੈ ਰਿਹਾ ਨਾ ਮਰਮਰ ਜੀ ਮੈਂ ਇੱਕ ਵਾਰ ਖਤਮ ਕਰਉਂਦੇ ਦੇ ਜਾਰੀ ਕਰਨਾ ਕਿਤੇ ਇਹਨੂੰ ਲੰਘਾ ਦੇਖੋ ਪਤਾ ਕੀ ਆ ਇੱਕ ਗਲਤੀ ਕਰ ਲਈ ਸੀ ਕਿ ਦੂਜੀ ਨਹੀਂ ਸੀ ਕਰਨੀ ਚਾਹੀਦੀ ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਮੈਂ ਕਿਮੈਂ ਹੈਗਾ ਕਿ ਨਹੀਂ ਹੈਗਾ ਤੇ ਮੰਤਰੀ ਚੱਲੀ ਜਾਂਦਾ ਸੀਗਾ ਇਹ ਆਲ ਆਫ ਸਡਨ ਰੌਲਾ ਪਾ ਕੇ ਉਹਨਾਂ ਨੇ ਇੱਕ ਗੱਲ ਤਾਂ ਜ਼ਾਹਰ ਕਰਤੀ ਨਾ ਕਿ ਸਰਕਾਰ ਸਰਾਲਾ ਨਹੀਂ ਨੀਂਦ ਸੁਤੀ ਇਹਨਾਂ ਨੂੰ ਪਤਾ ਹੀ ਨਹੀਂ ਹੈ ਬਹੁਤ ਵੱਡੀ ਗਲਤੀ ਕੀਤੀ ਹੈ ਪੰਜਾਬੀ ਦੀ ਇੱਕ ਸਹੀਂਗ ਹੈ ਕਿ ਨਾਨੀ ਨੇ ਖਸਮ ਕੀਤਾ ਮਾੜਾ ਕੀਤਾ ਕਰਕੇ ਛੱਡਿਆ ਉਹਦੋਂ ਮਾੜਾ ਕੀਤਾ ਜੇ ਮੈਂ ਕਿਮੈਂ ਹੈ ਹੀ ਨਹੀਂ ਸੀਗਾ ਉਹ ਮੰਤਰੀ ਬਣਾਤਾ ਫਿਰ ਚੁੱਪ ਚੁੱਪੀ ਤੇ ਜਿੱਥੇ ਪੌਣੇ 3 ਸਾਲ 3 ਸਾਲ ਲੰਘੇ ਉੱਥੇ ਦੋ ਹੋਰ ਲਗਾ ਦਿੰਦੇ ਇਹ ਇਸ ਕਾਰਨੇ ਨਾ ਗਵਰਨਮੈਂਟ ਦਾ ਬੜੀ ਬੈਰਸਿੰਗ ਸਿਚੁਏਸ਼ਨ ਖੜੀ ਕਰਤੀ ਹੈ ਕਿ ਕਮਾਲ ਦੀ ਗੱਲ ਹੈ ਕਿ ਗਵਰਨਮੈਂਟ ਨੂੰ ਪਤਾ ਹੀ ਨਹੀਂ ਮਹਿਕ ਮੈਂ ਨਹੀਂ ਹੈ ਜਨੀ ਹਰਪ੍ਰੀਤ ਤੁਸੀਂ ਵੀ ਜਿਹੜੇ ਆ ਲਗਾਤਾਰ ਕਥੀ ਦੀਆ ਕਰ ਰਹੇ ਨੇ ਬਿਆਨਬਾਜ਼ੀ ਦੀ ਲਗਾਤਾਰ ਉਹਨਾਂ ਦੀ ਹਾਰੀਆ ਖਾਲੀ ਦਲ ਨੂੰ ਲੈ ਕੇ ਕਿਤਨਾ ਕਿਤਨਾ ਸਵਾਲ ਖੜੇ ਕਰਦੇ ਆ ਜੀ ਸਾਰਾ ਕੁਝ ਜਿਹੜਾ ਦੱਸਿਆ ਤੇ ਦਬਾਇਆ ਕੀ ਦਿੱਤੇ ਦਬਾ ਬੀਜੇ ਜਰੀ ਲਗਾਤਾਰ ਤੀਸਿਆ ਦਾ سلسلہ ਵੀ ਜਿਵੇਂ ਚੱਲਿਆ ਤਾਂ ਕਿਸ ਤਰ੍ਹਾਂ ਦੇਖਦੇ ਹੋ ਜੋ ਸਿਚੁਏਸ਼ਨ ਬਣੀ ਹੋਈ ਹੈ ਦੇਖੋ ਮੈਂ ਜਿਹੜਾ ਜਥੇਦਾਰ ਕਦੇ ਅਕਾਲ ਤਖਤ ਦਾ ਰਿਹਾ ਜਾਂ ਹੈਗਾ ਮੈਂ ਉਹਦੇ ਉਲਟ ਕੁਝ ਨਹੀਂ ਗਿਆ ਆਰ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਕਹਿੰਦੇ ਆ ਉਹ ਕਿਸ ਅਧਾਰ ਤੇ ਕਹਿੰਦੇ ਆ ਤਾਂ ਉਹ ਹੀ ਦੱਸ ਸਕਦੇ ਬਿਹਤਰ ਕਿਉਂਕਿ ਆਲ ਆਫ ਸਟੈਨ ਨਾ ਨੂੰ ਇਹ ਸਟੈਂਡ ਕਿਉਂ ਲੈਣਾ ਪਿਆ ਕਿਉਂ ਉਹਨਾਂ ਨੂੰ ਇਸ ਸਥਿਤੀ ਚ ਆਉਣਾ ਪਿਆ ਇਹਦਾ ਤਾਂ ਬੈਸਟ ਉੱਤਰ ਉਹੀ ਦੇ ਸਕਦੇ ਮੇਰੀ ਆਪਣੀ ਜ਼ਾਤੀ رائے ਇਹ ਹੈ ਕਿ ਜਿਹੜਾ ਜੀ ਅਹੁਦਿਆਂ ਤੇ ਪਦਵੀਆਂ ਤੇ ਰਿਹਾ ਹੋਵੇ ਉਹਨਾਂ ਨੂੰ ਕਦੇ ਵੀ ਪਬਲਿਕ ਡਿਬੇਨ ਚ ਕਿਸੇ ਗੱਲ ਦੇ ਡਿਬੇਟ ਚ ਨਹੀਂ ਪੈਣਾ ਚਾਹੀਦਾ ਕਿਉਂਕਿ ਜੇ ਨੁਕਸਾਨ ਹੋਣਾ ਹੈ ਉਹ ਗਿਆਨੀ ਜੀ ਦਾ ਨਹੀਂ ਹੋਣਾ ਉਹ ਜਿਸ ਸੰਸਾਦੇ ਉਹ ਜੱਫੇਦਾਰ ਹੈ ਉਹਦਾ ਹੋਣਾ ਕਿਉਂਕਿ ਆਫਟਰ ਆਲ ਇੱਕ ਸੰਸਥਾ ਨੂੰ ਰਿਪਰੈਜ਼ੈਂਟ ਕਰਦੇ ਰਹੇ ਨੇ ਤੇ ਅੱਜ ਜਿੰਨਾ ਉਹ ਹੁਣ ਕਹਿ ਰਹੇ ਨੇ ਗੱਲਾਂ ਉਹ ਇੱਕ ਇਸ ਬੰਦੇ ਨੂੰ ਜਿਹੜਾ ਬੰਦਾ ਹੈ ਜਿਹੜਾ ਉਹਦੇ ਤੇ ਰਿਹਾ ਹੋਏ ਸੋਪ ਦੀਆਂ ਨਹੀਂ ਸੋਪ ਦੀਆਂ ਤਾਂ ਲੱਗਦਾ ਵੀ ਰਾਜਨੀਤਿਕ ਗਤੀਵਿਧੀਆਂ ਦੇ ਵਿੱਚ ਕਿੰਨਾ ਕਿਤੇ ਉਹਨਾਂ ਦਾ ਜਿਹੜਾ ਇੰਟਰਫੈਕਟ ਹੈ ਉਹ ਕਿਉਂਕਿ ਉਹਨੇ ਐਜੀਪੀਸੀ ਜਿਹੜੀ ਕਮੇਟੀ ਬਣਾਈ ਸੀ ਉਸ ਤੇ ਵੀ ਸਵਾਲ ਖੜੇ ਕਰ ਦਿੱਤੇ ਉਸ ਤੋਂ ਬਾਅਦ ਐਜੀਪੀਸੀ ਦੇ ਪ੍ਰਧਾਨ ਨੇ ਕੀ ਭਰੇ ਦਾ ਦੇਖ ਕੀ ਲੱਗਦਾ ਹੈ ਦੇਖੋ ਜੀ ਐਸਪੀਸੀ ਦੇ ਸਵਾਲ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਕਿ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜਿਹੜੀ ਇਹ ਸੇਖਾਂ ਦੀ ਭਾਵਨਾਵਾਂ ਦੀ ਨਮਾਇੰਗੀ ਕਰਦੀ ਹੈ ਇਹਨੂੰ ਬਣਨ ਤੋਂ ਪਹਿਲਾਂ ਵੀ ਤੇ ਇਹਨੂੰ ਬਣਨ ਤੋਂ ਬਾਅਦ ਵੀ ਢਾਹਣ ਵਾਲੇ ਬੜੇ ਆਏ ਨੇ ਤੇ ਬੜੇ ਆਉਣਗੇ ਸਰਕਾਰਾਂ ਨੇ ਇਹਨੂੰ ਤੋੜਨ ਦੀ ਵੀ ਕੋਸ਼ਿਸ਼ ਕੀਤੀ ਇਹਨੂੰ ਬੋਰਡ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਵੱਖ-ਵੱਖ ਸਮੇਂ ਵੱਖ-ਵੱਖ ਸਰਕਾਰਾਂ ਨੇ ਕਦੇ ਗੁਰਦੁਆਰਾ ਬੋਰਡ ਬਣਾ ਕੇ ਕਦੇ ਸਾਧ ਸੰਗਤ ਬੋਰਡ ਬਣਾ ਕੇ ਕਦੇ ਕਿਸ ਤਰ੍ਹਾਂ ਕਰਕੇ ਕਬਜ਼ਾ ਇਹਦੇ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਸਿੱਖ ਪੰਥ ਇਸ ਗੱਲ ਤੋਂ ਪੂਰਨ ਤੌਰ ਤੇ ਸੁਚੇਤ ਹੈ ਕਿ ਇਹ ਜੇ ਕਬਜ਼ਾ ਹੋ ਗਿਆ ਤਾਂ ਸਿੱਖਾਂ ਦੀ ਆਈਡੈਂਟੀਟੀ ਦੇ ਕ੍ਰਾਈਸਿਸ ਹੋ ਜਾਣਗੇ ਉਸ ਗੱਲੋਂ ਸੁਚੇਤ ਹੈ ਇਹਦੇ 'ਚ ਕੋਈ ਵੀ ਬੰਦਾ ਕਾਰਜਾਬ ਨਹੀਂ ਹੋ ਸਕਦਾ ਜਿੱਡਾ ਮਰਜ਼ੀ ਉਹ ਅਦਾਦਾ ਹੋਵੇ ਜਿੰਨਾ ਮਰਜੀ ਉਹ ਡੂੰਗਾ ਹੋਵੇ ਇਹਦੀ ਡੂੰਗਾਈ ਬਹੁਤ ਜ਼ਿਆਦਾ ਹੈ